ਤਾਂ ਖਬਰ ਫਾਜ਼ਿਲਕਾ ਤੋਂ ਹੈ, ਜਿੱਥੇ ਇੱਕ ਵਿਅਕਤੀ ਦੀ ਇੱਕ ਵਾਰੀ ਨਹੀਂ ਬਲਕਿ ਦੋ ਵਾਰ ਲਾਟਰੀ ਲੱਗ ਜਾਂਦੀ ਹੈ। ਜੀ ਹਾਂ, ਬਿਲਕੁਲ ਦੋ ਵਾਰ ਕਿਸਮਤ ਚਮਕਦੀ ਹੈ ਤੇ ਦੋ ਵਾਰੀ ਇਸ ਵਿਅਕਤੀ ਦੀ ਲਾਟਰੀ ਲੱਗੀ ਹੈ। ਇਸ ਵਿਅਕਤੀ ਦੇ ਵੱਲੋਂ ਲਗਾਤਾਰ ਲਾਟਰੀ ਦੀਆਂ ਟਿਕਟਾਂ ਜਿਹੜੀਆਂ ਲੰਬੇ ਸਮੇਂ ਤੋਂ ਖਰੀਦੀਆਂ ਜਾ ਰਹੀਆਂ ਸਨ, ਪਰ ਹੁਣ ਜਾ ਕੇ ਕਿਤੇ ਦੋ ਵਾਰ ਇਸ ਵਿਅਕਤੀ ਦੀ ਲਾਟਰੀ ਤਾਂ ਲੱਗ ਜਾਂਦੀ ਹੈ, ਪਰ ਉਸ ਦੇ ਬਾਵਜੂਦ ਇਹ ਵਿਅਕਤੀ ਬੜਾ ਹੀ ਮਾਯੂਸ ਹੈ। ਤੁਹਾਨੂੰ ਦੱਸ ਦਈਏ, ਫਾਜ਼ਿਲਕਾ ਦੇ ਵਿੱਚ ਇੱਕ ਵਿਅਕਤੀ ਦੇ ਪਿਛਲੇ ਚੌਵੀ ਘੰਟਿਆਂ ਦੇ ਅੰਦਰ ਦੋ ਵਾਰ ਲਾਟਰੀ ਨਿਕਲੀ ਹੈ, ਪਰ ਇਸ ਦੇ ਬਾਵਜੂਦ ਉਸ ਦੇ ਚਿਹਰੇ ਤੇ ਮਾਯੂਸੀ ਛਾਈ ਹੋਈ ਹੈ। ਤੁਹਾਨੂੰ ਦੱਸ ਦਈਏ, ਪੰਤਾਲੀ ਹਜ਼ਾਰ ਦੀ ਲਾਟਰੀ ਇਸ ਦੀ ਨਿਕਲੀ ਹੈ, ਪਰ ਉਸ ਵਿਅਕਤੀ ਦਾ ਕਹਿਣਾ ਹੈ ਕਿ ਉਹ ਹਜੇ ਵੀ ਢਾਈ ਕਰੋੜ ਦੇ ਇਨਾਮ ਦਾ ਇੰਤਜ਼ਾਰ ਕਰ ਰਿਹਾ। ਜਾਣਕਾਰੀ ਦਿੰਦੇ ਹੋਏ ਲਾਟਰੀ ਵਿਜੇਤਾ ਨੇ ਦੱਸਿਆ, ਜਿਸ ਦਾ ਨਾਮ ਬੂਟਾ ਰਾਮ ਹੈ, ਉਸਨੇ ਦੱਸਿਆ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਲਾਟਰੀ ਦਾ ਟਿਕਟ ਖਰੀਦਦਾ ਆ ਰਿਹਾ ਤੇ ਇੰਨਾ ਹੀ ਨਹੀਂ, ਕੁਝ ਸਮੇਂ ਪਹਿਲਾਂ ਤੋਂ ਉਸਨੇ ਲਾਟਰੀ ਦਾ ਇਨਾਮ ਜਿਹੜਾ ਉਹ ਵੀ ਲਗਾਤਾਰ ਨਿਕਲ ਰਿਹਾ। ਦਸ ਦਸ ਵੀਹ ਵੀਹ ਹਜ਼ਾਰ ਦੇ ਲਾਟਰੀ ਦੇ ਇਨਾਮ ਉਸਦੇ ਲੰਬੇ ਸਮੇਂ ਤੋਂ ਨਿਕਲ ਰਹੇ ਸਨ, ਪਰ ਪਿਛਲੇ ਚੌਵੀ ਘੰਟਿਆਂ ਦੌਰਾਨ ਉਸਦੇ ਪੰਤਾਲੀ ਪੰਤਾਲੀ ਹਜ਼ਾਰ ਦੇ ਦੋ ਇਨਾਮ ਨਿਕਲ ਆਉਂਦੇ ਨੇ। ਉਹ ਖੁਸ਼ ਤਾਂ ਹੈ, ਪਰ ਉਸਦੇ ਚਿਹਰੇ ਤੇ ਮਾਯੂਸੀ ਛਾਈ ਹੋਈ ਹੈ, ਕਿਉਂਕਿ ਉਸਦਾ ਕਹਿਣਾ ਹੈ ਕਿ ਉਹ ਹਜੇ ਵੀ ਢਾਈ ਕਰੋੜ ਦੀ ਲਾਟਰੀ ਦਾ ਜਿਹੜਾ ਇੰਤਜ਼ਾਰ ਕਰ ਰਿਹਾ। ਉੱਥੇ ਦੂਜੇ ਪਾਸੇ ਲਾਟਰੀ ਵਿਕਰੇਤਾ ਰੂਪਚੰਦ ਅ, ਜਿਹੜਾ ਵਿਅਕਤੀ ਹੈ, ਉਸ ਦਾ ਕਹਿਣਾ ਹੈ ਕਿ ਬੌਬੀ ਅ, ਜਿਹੜਾ ਹੈ ਉਹ ਅਕਸਰ ਹੀ ਲਾਟਰੀ ਟਿਕਟ ਉਹਨਾਂ ਦੇ ਕੋਲੋਂ ਖਰੀਦਦਾ, ਪਰ ਉਸ ਦੇ ਬਾਵਜੂਦ ਉਸ ਦੀਆਂ ਕਈ ਵਾਰੀ ਪਹਿਲੇ ਜਿਹੜੇ ਇਨਾਮ ਨਹੀਂ ਨਿਕਲੇ ਸਨ, ਪਰ ਹੁਣ ਪਿਛਲੇ ਕੁਝ ਦਿਨਾਂ ਤੋਂ ਉਸ ਦੇ ਇਨਾਮ ਨਿਕਲਣੇ ਸ਼ੁਰੂ ਹੋ ਗਏ ਸਨ ਤੇ ਹੁਣ ਪੰਤਾਲੀ ਹਜ਼ਾਰ ਦੀਆਂ ਦੋ ਲਾਟਰੀਆਂ ਇਸ ਵਿਅਕਤੀ ਦੀਆਂ ਲੱਗੀਆਂ ਨੇ, ਪਰ ਉਸ ਦੇ ਬਾਵਜੂਦ ਵੀ ਇਹ ਮਾਯੂਸ ਨਜ਼ਰ ਆ ਰਿਹਾ।
ਅੱਜ ਪੰਤਾਲੀ ਹਜ਼ਾਰ ਰੁਪਏ ਲਾਟਰੀ ਪਾਉਂਦੇ ਨੂੰ ਬਹੁਤ ਟਾਈਮ ਹੋ ਗਿਆ। ਪਹਿਲਾਂ ਵੀ ਇੱਕ ਵਾਰੀ ਨਿਕਲੀ ਸੀ ਪੰਤਾਲੀ ਹਜ਼ਾਰ। ਪੰਜ ਦਸ ਹਜ਼ਾਰ ਰੁਪਏ ਦੇ ਕੀ ਇਨਾਮ ਆਏ, ਜੋ ਪਰਮਾਤਮਾ ਦੀ ਦੇਣ ਹੈਗੀ ਹੈ, ਪਰਮਾਤਮਾ ਨੇ ਦੇਣੇ ਹੈ। ਆਪਣੀ ਕੋਈ ਇਹ ਤਾਂ ਹੈ ਨਹੀਂ ਕੋਈ ਕੋਈ ਧੱਕਾ ਹੈ। ਲਾਟਰੀ ਪਾਈ ਜਾਂਦੇ ਜੀ, ਜਦੋਂ ਕੋਈ ਅਮ, ਵਾਹਿਗੁਰੂ ਕਿਰਪਾ ਕਰੇਗਾ। ਉਮੀਦ ਤਰੱਕੀ ਹੈ ਜੀ। ਦੇਖੋ ਜੀ, ਜਿਵੇਂ ਦੋ ਦੋ ਕਰੋੜ ਦਾ ਜਾਂ ਢਾਈ ਕਰੋੜ ਦਾ ਇਨਾਮ ਆਉਂਦਾ, ਕੋਈ ਨਿਕਲੇ, ਕੋਈ ਅਸੀਂ ਵੀ ਪੁੰਨਦਾਨ ਕਰੀਏ, ਕਿਸੇ ਨੂੰ ਦਈਏ ਤੇ ਸਾਡਾ ਕੋਈ ਨਾਮ।
ਸਰ, ਚੌਵੀ ਘੰਟੇ 'ਚ ਇੱਕ ਵਾਰ ਫਿਰ ਦੂਜੀ ਵਾਰ ਆ ਗਏ ਜੀ ਬੂਟਾ ਰਾਮ ਜੀ ਨੂੰ। ਇਹਨਾਂ ਨੂੰ ਬੂਟਾ ਰਾਮ ਜੀ ਨੂੰ ਦੂਜੀ ਵਾਰੀ ਫਿਰ ਨਿਕਲਿਆ ਜੀ ਪੰਤਾਲੀ ਹਜ਼ਾਰ ਰੁਪਇਆ, ਯਾਨੀ ਕਿ ਚੌਵੀ ਘੰਟੇ 'ਚ। ਕੱਲ ਰਾਤ ਵੀ ਅੱਠ ਵਜੇ, ਅੱਜ ਹਲੇ ਅੱਠ ਹੋਣੇ ਹੀ ਵਜੇ ਜੀ, ਉਹ ਘੜੀ ਦੇ ਟਾਈਮ ਦੇਖੋ, ਅੱਠ ਵੱਜ ਕੇ ਪੱਚੀ ਮਿੰਟ ਤੇ ਫਿਰ ਇੱਕ ਮਾਲਕ ਬਣ ਗਿਆ ਹੈ ਪੰਤਾਲੀ ਹਜ਼ਾਰ ਦੇ। ਗਣਪਤੀ ਮਹਾਰਾਜ ਨੇ ਇਹਨਾਂ ਦੇ ਬਹੁਤ ਵੱਡੀ ਕਿਰਪਾ ਕੀਤੀ ਹੈ ਜੀ, ਬਹੁਤ ਹੀ ਜ਼ਿਆਦਾ ਕਿਰਪਾ ਕੀਤੀ ਹੈ ਜੀ। ਛੇ ਵਾਰੀ ਬਣ ਗਏ ਜੀ ਵਿਜੇਤਾ ਸਾਡੀ ਦੁਕਾਨ ਤੋਂ, ਇੱਕ ਦੋ ਨਹੀਂ ਜੀ, ਛੇ ਵਾਰੀ।
ਇਹਨਾਂ ਨੂੰ ਤਾਂ ਇਦਾਂ ਹੀ ਹੈ ਜੀ ਜਿਵੇਂ ਉਹਨਾਂ ਦਾ ਨਾਮ ਹੀ ਬੂਟਾ ਸਿੰਘ ਹੈ। ਬੂਟਾ ਰਾਮ ਦਾ ਮਤਲਬ ਇਹਨਾਂ ਘਰੇ ਨੋਟਾਂ ਦਾ ਬੂਟਾ ਪ੍ਰਮਾਤਮਾ ਨੇ ਲਾਤਾ ਹੈ ਤੇ ਉਹਦੇ ਤੇ ਜਿਹੜੇ ਹੁਣ ਜਿਹੜੇ ਅਗਲੇ ਫਲ ਲੱਗਣੇ ਆ, ਉਹ ਕਰੋੜਾਂ ਦੇ ਲੱਗਣੇ ਆ, ਯਾਨੀ ਕਿ ਬਹੁਤ ਵੱਡੇ ਵੱਡੇ ਨੋਟ ਵੀ ਇਹਨਾਂ ਨੂੰ ਇਹਨਾਂ ਦੇ ਘਰੇ ਬੂਟੇ ਤੇ ਲੱਗਣੇ ਆ ਜੀ। ਬੜੀ ਖੁਸ਼ੀ ਦੀ ਗੱਲ ਹੈ ਜੀ। ਇਹ ਜਿਹਾ ਕੋਈ ਵੀ ਕਰਮਾਂ ਵਾਲਾ ਮੇਰੇ ਖਿਆਲ ਸ਼ਾਇਦ ਹੀ ਇਹ ਜਿਹਾ ਹੋਏਗਾ ਕਿ ਜਿਹੜਾ ਚੌਵੀ ਘੰਟਿਆਂ 'ਚ ਇੱਕੋ ਬੰਦਾ ਦੋ ਵਾਰੀ ਸਰ ਵਿਜੇਤਾ ਬਣ ਜੇ, ਤਾਂ ਉਹਦੇ ਵਿੱਚ ਆ ਇੱਕ ਉਦਾਹਰਨ ਬਣੀ ਹੈ ਜੀ। ਇਹ ਬਹੁਤ ਵੱਡਾ ਇੱਕ ਇਤਿਹਾਸ ਰਚਿਆ ਉਹਨਾਂ ਨੇ। ਆਮ ਲੋਕ ਕਹਿੰਦੇ ਆ ਜੀ ਜ਼ਿੰਦਗੀ 'ਚ ਇੱਕ ਵਾਰੀ ਲਾਟਰੀ ਨਹੀਂ ਨਿਕਲਦੀ ਗਈ ਹੈ, ਆ ਛੇ ਵਾਰੀ ਹਲੇ ਬੈਠੇ ਆ ਜੀ ਤੁਹਾਡੇ ਸਾਹਮਣੇ। ਆ ਹਲੇ ਪਿਛਲੀ ਬਾਈਟ ਹਲੇ ਦੇ ਕੇ ਹਟੇ ਆ ਜੀ ਤੇ ਅਗਲੀ ਫਿਰ ਤਿਆਰ ਹੋ ਗਈ ਹੈ। ਤੇ ਪ੍ਰਮਾਤਮਾ ਅੱਗੇ ਆਸ ਕਰਦੇ ਆ ਫਿਰ ਅਗਲੇ ਚੌਵੀ ਘੰਟੇ ਵਿੱਚ ਇਹ ਹੈਟ੍ਰਿਕ ਮਾਰਨ।